ਸਾਥੀਓ, ਕਾਂਸ਼ੀ ਰਾਮ ਦੀ ਇੱਕ ਸਟੇਟਮੈਂਟ ਹੈ, ਜਿਹੜਾ ਇਨਸਾਨ ਆਪਣਾ ਇਤਿਹਾਸ ਨੂੰ ਭੁੱਲ ਜਾਂਦਾ ਹੈ, ਉਹ ਉਸ ਅਬੋਧ ਬੱਚੇ ਦੀ ਤਰ੍ਹਾਂ ਹੁੰਦਾ ਹੈ, ਜੋ ਵੀ ਉਸ ਨੂੰ ਆਪਣੀ ਗੋਦੀ ਚੁੱਕਦਾ ਹੈ, ਉਸ ਨੂੰ ਹੀ ਉਹ ਆਪਣਾ ਬਾਪ ਸਮਝ ਲੈਂਦਾ ਹੈ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਅੱਜ ਦੀ ਵੀ ਇਹ ਕੌੜੀ ਸੱਚਾਈ ਹੈ ਕਿ ਬਹੁਜਨ ਸਮਾਜ, ਖਾਸ ਤੌਰ ਤੇ ਐਸਸੀ ਔਰ ਐਸਟੀ ਸਮਾਜ, ਇਸ ਦੇ ਬਹੁਤ ਸਾਰੇ ਅਖੌਤੀ ਬਾਬੇ, ਅਖੌਤੀ ਨੇਤਾ ਔਰ ਲੀਡਰ ਇਸ ਤਰੀਕੇ ਦੇ ਨਾਲ ਇਹਦੇ ਨੇਤਾ ਬਣੇ ਬੈਠੇ ਹਨ, ਮਾਈ ਬਾਪ ਬਣੇ ਬੈਠੇ ਹਨ, ਕਰਤਾ ਧਰਤਾ ਬਣੇ ਬੈਠੇ ਹਨ ਔਰ ਉਹ ਇਸ ਸਮਾਜ ਦੇ ਨਾਲ, ਖਾਸ ਤੌਰ ਤੇ ਐਸਸੀ ਐਸਟੀ ਸਮਾਜ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ। ਉਹਨਾਂ ਨੇ ਇਸ ਸਾਰਾ ਸਮਾਜ ਦਾ ਰਿਮੋਟ ਕੰਟਰੋਲ ਆਪਣੇ ਹੱਥਾਂ ਵਿੱਚ ਰੱਖਿਆ ਹੋਇਆ ਹੈ ਔਰ ਬਹੁਜਨ ਸਮਾਜ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਵੀ ਕਰਦਾ ਹੈ। ਇਹ ਅਖੌਤੀ ਬਾਬੇ ਕਦੀ ਕਿਸੇ ਦੇਵੀ ਦੇਵਤਾ ਨੂੰ ਸਾਡੇ ਉੱਤੇ ਥੋਪ ਦਿੰਦੇ ਹਨ, ਕਦੀ ਕਿਸੇ ਦੇਵੀ ਦੇਵਤਾ ਨੂੰ ਸਾਡੇ ਉੱਤੇ ਥੋਪ ਦਿੰਦੇ ਹਨ ਔਰ ਔਰ ਸਾਨੂੰ ਇਹਨਾਂ ਦੇਵੀ ਦੇਵਤਿਆਂ ਦੀ ਪੂਜਾ ਕਰਨ ਲਈ ਕਹਿੰਦੇ ਹਨ ਔਰ ਸਾਡੇ ਪੂਰੇ ਬਹੁਜਨ ਸਮਾਜ ਦੀ ਜਿਹੜੀ ਲਾਈਫ ਸਟਾਈਲ ਹੈ, ਪੂਰੇ ਬਹੁਜਨ ਸਮਾਜ ਦੀ ਜਿਹੜੀ ਦਿਸ਼ਾ ਔਰ ਦਸ਼ਾ ਹੈ, ਉਹਨੂੰ ਇਹ ਪੂਰੀ ਤਰ੍ਹਾਂ ਆਪਣੇ ਹੱਥਾਂ ਦੇ ਵਿੱਚ ਕੰਟਰੋਲ ਰੱਖਦੇ ਹਨ। ਬਹੁਜਨ ਸਮਾਜ ਨੇ ਆਪਣਾ ਕੰਟਰੋਲ ਇਹਨਾਂ ਨੂੰ ਅ, ਦਿੱਤਾ ਹੋਇਆ। ਇਹ ਇਸੇ ਕਰਕੇ ਸੰਭਵ ਹੋ ਸਕਿਆ ਹੈ, ਇਹ ਇਸੇ ਕਰਕੇ ਵਰਤਾਰਾ ਵਰਤ ਰਿਹਾ ਹੈ ਕਿਉਂਕਿ ਬਹੁਜਨ ਸਮਾਜ ਆਪਣਾ ਇਤਿਹਾਸ ਭੁੱਲ ਚੁੱਕਿਆ ਹੈ। ਬਹੁਜਨ ਸਮਾਜ ਨੇ ਆਪਣਾ ਇਤਿਹਾਸ ਕਦੇ ਪੜ੍ਹਿਆ ਹੀ ਨਹੀਂ। ਅਗਰ ਸਾਨੂੰ ਆਪਣਾ ਇਤਿਹਾਸ ਯਾਦ ਹੋਵੇ, ਅਗਰ ਸਾਨੂੰ ਆਪਣਾ ਇਤਿਹਾਸ ਪਤਾ ਹੋਵੇ, ਆਪਣੇ ਮਹਾਨ ਇਤਿਹਾਸ ਦੀ ਜਾਣਕਾਰੀ ਹੋਵੇ, ਤੇ ਅਸੀਂ ਆਪਣਾ ਰਿਮੋਟ ਕੰਟਰੋਲ ਕਦੇ ਵੀ ਉਹਨਾਂ ਨੇਤਾਵਾਂ ਦੇ ਹੱਥਾਂ ਵਿੱਚ ਨਹੀਂ ਦੇਵਾਂਗੇ ਜਿਹੜੇ ਸਾਡੇ ਸਮਾਜ ਨਾਲ ਸੰਬੰਧ ਹੀ ਨਹੀਂ ਰੱਖਦੇ। ਅਗਰ ਅਸੀਂ ਆਪਣਾ ਇਤਿਹਾਸ ਜਾਣਨਾ ਚਾਹੁੰਦੇ ਹਾਂ ਤਾਂ ਡਾਕਟਰ ਅੰਬੇਡਕਰ ਦੀ ਕਿਤਾਬ ਆ ਹੂ ਵਰ ਦ ਸ਼ੂਦਰਾਸ, ਤੇ ਇਸ ਤੋਂ ਇਲਾਵਾ ਇੱਕ ਦੂਸਰੀ ਬਹੁਤ ਅੱਛੀ ਕਿਤਾਬ ਹੈ ਡਾਕਟਰ ਗੁਰਨਾਮ ਸਿੰਘ ਦੀ, ਭਾਰਤੀ ਲੋਕ ਨੀਚ ਕਿਵੇਂ ਬਣੇ। ਅਗਰ ਇਹਨਾਂ ਕਿਤਾਬਾਂ ਨੂੰ ਪੜ੍ਹਾਂਗੇ ਤਾਂ ਸਾਨੂੰ ਸਾਡੇ ਇਤਿਹਾਸ ਬਾਰੇ ਸਹੀ ਜਾਣਕਾਰੀ ਮਿਲੇਗੀ। Thank you.